Punjabi Aa Gaye Oye ਟਾਈਟਲ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਫੇਮਸ ਸੀ, ਹੁਣ ਫੇਮਸ ਹੋਣ ਜਾ ਰਹੀ ਹੈ ਫਿਲਮ punjabi aa gaye oye। ਸੋ punjabi aa gaye oye ਦੇ ਖਾਸ ਕਿਰਦਾਰ ਦੀ ਆਪਾਂ ਗੱਲ ਕਰਦੇ ਹਾਂ Twinkle Arora ਦੀ। ਸੋ ਬਹੁਤ ਹੀ ਬਾ ਕਮਾਲ ਕੰਮ ਕੀਤਾ ਫਿਲਮ ਦੇ ਵਿੱਚ। ਸੋ ਮੈਂ ਤੁਹਾਡੀ interview ਸੁਣ ਰਹੀ ਸੀ ਕਿ ਮਾਰਸ਼ਲ ਆਰਟ ਦਾ ਤੁਸੀਂ ਹਨਾ ਕੀਤਾ ਹੈ ਨਾ, ਸੋ ਇਹ ਸੀਨ ਫਿਰ ਕਿੱਦਾਂ ਮਤਲਬ ਤੁਸੀਂ ਕਰ ਪਾਏ ਹੈ?
Thank you. ਹਾਂ, ਅਹ ਇਹਦੇ 'ਚ ਤਾਂ ਫਾਈਟ ਸੀਨ ਨਹੀਂ ਸੀਗਾ। ਉਹ ਐਕਚੁਅਲੀ ਪੁੱਛਦੇ ਪਏ ਸੀ ਕਿ ਨੈਕਸਟ ਜਨਰ ਜੇ ਤੁਸੀਂ ਕੁਝ ਕਰਨਾ ਚਾਹੋਗੇ ਤਾਂ ਕੀ, ਤੇ I said ਕਿ ਸਰ ਹੁਣ ਅਹ, ਇੱਕ ਫੀਮੇਲ ਐਕਸ਼ਨ ਬਣਾ ਲਓ ਮੇਰੇ ਨਾਲ, ਤੇ ਆਪਾਂ ਉਸ ਬਾਰੇ ਗੱਲ ਕਰ ਰਹੇ ਸੀ।
ਹਾਂ, ਨਹੀਂ, ਮੈਂ ਉਹ ਮੈਂ ਸਮਝ ਗਈ ਸੀ ਜਦੋਂ ਮਾਰਸ਼ਲ ਆਰਟ ਦੀ ਗੱਲ ਚੱਲ ਰਹੀ ਸੀ ਨਾ, ਸੋ ਮੈਂ ਉਹੀ ਚੀਜ਼ ਤੁਹਾਡੇ ਤੋਂ ਜਾਣਨਾ ਚਾਹੁੰਦੀ ਸੀ ਕਿ ਮਾਰਸ਼ਲ ਆਰਟ ਵਾਲੀ ਕੁੜੀ ਨੂੰ ਅਗਰ ਰੋਮਾਂਟਿਕ ਸੀਨ ਕਰਨਾ ਪੈ ਜੇ, ਸੋ ਕਿੰਨਾ ਕੁ ਚੈਲੰਜ ਰਿਹਾ ਤੁਹਾਡੇ ਲਈ?
ਨਹੀਂ, ਅਮ, ਨਹੀਂ ਰਿਹਾ। ਐਕਚੁਅਲੀ ਇੱਕ ਐਕਟਰ ਵਰਸਟਾਈਲ ਹੋਣਾ ਚਾਹੀਦਾ ਹੈ ਤੇ I think ਮੈਂ ਕੋਸ਼ਿਸ਼ ਇਹੀ ਕਰ ਰਹੀ ਹਾਂ ਕਿ ਦਿਨ ਬਰ ਦਿਨ ਆਪਣੀ ਕਰਾਫਟ ਨੂੰ ਬਹੁਤ ਸਟਰੋਂਗ ਕਰਾਂ, ਤੇ I don't think ਇਹ ਚੈਲੰਜਿੰਗ ਰਿਹਾ। ਇਹ ਇਹ ਬਹੁਤ ਹੀ ਵਧੀਆ ਐਕਸਪੀਰੀਅੰਸ ਰਿਹਾ ਜਿੱਥੇ ਜਿੱਥੇ ਮੈਨੂੰ ਵੀ ਨਹੀਂ ਸਮਝ ਆਇਆ ਕਿ ਅੱਜ ਅੱਜ ਇਹ ਦਿਨ ਆ ਗਿਆ। ਤੇ ਅ, ਇੰਨਾ ਮੁਸ਼ਕਿਲ ਨਹੀਂ ਸੀਗਾ ਕਿਉਂਕਿ I think the whole crew, they were very supportive, तो काम करने में बस मज़ा ही आ रहा था।
ਅੱਛਾ, ਟਵਿੰਕਲ ਨੇ ਕਦੇ ਡ੍ਰੀਮ ਲਿਆ ਸੀ ਇਹ ਵਾਲਾ ਕਿ ਮੈਂ ਪ੍ਰਿੰਸ ਭਾਜੀ ਨਾਲ ਜਾਂ ਸਿੰਗਾ ਭਾਜੀ ਨਾਲ ਕੰਮ ਕਰਾਂਗੀ?
ਯੈਸ, मैंने अ, ऐसे पर्टिकुलर नेम वाइज तो नहीं, पर I remember ਮੈਂ ਨਾ ਅੱਜ ਤੋਂ ਇੱਕ ਡੇਢ ਸਾਲ ਪਹਿਲਾਂ ਜੱਟ ਐਂਡ ਜੂਲੀਅਟ ਥ੍ਰੀ ਦੇ ਪ੍ਰੀਮੀਅਰ 'ਚ ਗਈ ਸੀ। ਜਗਦੀਪ ਸਰ ਨੇ ਇਨਵਾਈਟ ਕੀਤਾ ਸੀ। ਮੈਂ ਉਹਨਾਂ ਨਾਲ ਇੱਕ ਮੂਵੀ 'ਚ ਥੋੜਾ ਜਿਹਾ ਕੰਮ ਕੀਤਾ ਹੈ। ਤੇ ਜਦ ਮੈਂ ਉਨ- ਉੱਥੇ ਦੇਖਿਆ ਨਾ ਦਾ ਪੋਸਟਰਸ ਲੱਗੇ ਨੇ ਨੀਰੂ ਮੈਮ ਦੇ ਤੇ ਅ, ਦਿਲਜੀਤ ਦੋਸਾਂਝ ਆਏ, ਤੇ ਮੈਂ ਉੱਥੇ ਖੜੇ ਹੋ ਕੇ ਸਿਰਫ ਇੱਕ ਗੱਲ ਕਹੀ, ਮੈਨੂੰ ਆਪਣਾ ਪੋਸਟਰ ਚਾਹੀਦਾ ਇੱਥੇ, ਮੈਨੂੰ ਚਾਹੀਦਾ ਹੈ। ਐਂਡ ਰੱਬ ਨੇ ਸੁਣ ਲਈ, it is here. ਤੇ ਯੈਸ, ਮੈਂ ਇਹ ਜ਼ਰੂਰ ਕਹਾਂਗੀ ਕਿ ਮੈਂ ਅਮ, ਬਹੁਤ ਹੀ मतलब आई I am somebody जिसको लगातार काम करना है, जिसको नया से नया जॉनर करना है, तो वो आग बहुत ज़्यादा है और I think वो आग यहाँ तक पहुँच गई, अब आगे और भी जानी चाहिए। <laughs>
ਨਹੀਂ, ਮੈਨੂੰ ਲੱਗਦਾ ਤੁਹਾਡੇ ਕਿਰਦਾਰ ਨੂੰ ਸਾਰੀ ਆਡੀਅੰਸ ਨੇ ਬਹੁਤ ਹੀ ਜ਼ਿਆਦਾ ਪਸੰਦ ਕੀਤਾ ਹੈ। ਸੋ ਫਰਸਟ ਡੈਬਿਊ ਦੇ ਨਾਲ ਨਾਲ ਮੈਨੂੰ ਲੱਗਦਾ ਹੈ ਕਿ ਨੈਕਸਟ ਜਿਹੜੇ ਤੁਹਾਡੇ ਪ੍ਰੋਜੈਕਟ ਆਉਣ ਵਾਲੇ ਆ ਨਾ, ਤੁਸੀਂ ਇਹੀ ਕਹੋਗੇ ਕਿ ਮੇਨ ਸ਼ਾਇਦ ਲੀਡ ਤੇ ਮੈਨੂੰ ਹੀ ਲਿਆ ਜਾਏਗਾ। ਸੀਰੀਅਸਲੀ?
ਹਾਂ, ਤੇ ਮੈਂ ਇਹ ਵੀ ਤਾਂ ਮੇਨ ਲੀਡ ਹੀ ਸੀਗਾ।
ਨਹੀਂ, ਮੇਨ ਲੀਡ ਨੈਕਸਟ ਫਿਲਮ ਦੇ ਵਿੱਚ ਤੁਹਾਨੂੰ ਲਿਆ ਜਾਏਗਾ।
ਜੀ ਜੀ ਬਿਲਕੁਲ ਬਿਲਕੁਲ, I think ਇਦਾਂ ਹੀ ਹੋਏਗਾ। ਬਾਕੀ ਅਦਿੱਤਿਆ ਸਰ ਤੇ ਬਾਕੀ ਸਾਰੇ ਡਾਇਰੈਕਟਰਸ ਦੇ ਹੱਥ 'ਚ ਹੈ। ਅਮ, ਮੈਂ ਇੰਨਾ ਹੀ ਕਵਾਂਗੀ ਕਿ ਮੈਂ ਆਪਣਾ ਕੰਮ ਪੂਰੀ ਸੱਚਾਈ ਨਾਲ ਕਰਦੀ ਹਾਂ ਤੇ ਅੱਗੇ ਵੀ ਕਰਦੀ ਰਵਾਂਗੀ ਐਂਡ ਬਸ ਇਦਾਂ ਹੀ ਮੌਕਾ ਮਿਲਦਾ ਰਹੇ।
ਸੋ ਜਦੋਂ ਤੁਹਾਨੂੰ ਉਹ ਰੋਲ ਮਿਲਿਆ ਸੀ, ਸਭ ਤੋਂ ਪਹਿਲਾਂ ਤੁਹਾਡੇ ਮਾਈਂਡ ਦੇ ਵਿੱਚ ਕੀ ਆਇਆ ਸੀ? ਅਹ ਕਿਉਂਕਿ ਕਈ ਵਾਰ ਹੁੰਦਾ ਨਾ ਜਦੋਂ ਅਹ ਕਹਿੰਦੇ ਕਿ ਮੇਨ ਲੀਡ ਤੇ ਤੁਹਾਨੂੰ ਲਿਆ ਜਾਏਗਾ, ਸੋ ਮੈਨੂੰ ਲੱਗਦਾ ਨਹੀਂ ਹੋਣਾ ਕਿ ਤੁਸੀਂ ਸੁੱਤੇ ਹੋਣੇ ਫਿਰ ਰਾਤ ਨੂੰ।
ਅ, ਮੈਂ ਖੁਸ਼ੀ ਚ ਰੋਈ ਸੀ, ਮੈਂ ਬਹੁਤ ਰੋਈ ਸੀ ਕਿ ਮਤਲਬ ਫਾਈਨਲੀ ਇਹ ਦਿਨ ਆ ਗਿਆ। ਤੇ ਇਹ ਚੀਜ਼ ਹੋਈ ਕਿ ਨੈਕਸਟ ਡੇ ਨਾ ਸਾਡਾ ਸ਼ੂਟ ਸੀਗਾ ਤੇ ਰਾਤ ਨੂੰ ਆ ਗਿਆ ਕਿ ਸ਼ੂਟ ਕੈਂਸਲ ਹੋ ਗਿਆ। ਉਸ ਰਾਤ ਮੈਨੂੰ ਨੀਂਦ ਨਹੀਂ ਸੀ ਆਈ। ਮੈਨੂੰ ਲੱਗਾ ਹੈ ਕਿਉਂ ਕੈਂਸਲ ਹੋ ਗਿਆ, ਕੀ ਹੋ ਗਿਆ, ਇਹ ਹੋ ਰਿਹਾ ਹੈ ਨਾ, ਮੈਂ because ਕਿਸੇ ਚੀਜ਼ ਨੂੰ ਜਦੋਂ ਤੁਸੀਂ ਬਹੁਤ ਚਾਹੋ ਤੇ ਉਹ ਆ ਜਾਏ, ਉਸ ਤੋਂ ਬਾਅਦ ਡਿਲੇ ਆਏ ਤਾਂ ਉਹ ਧਕ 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 ਲੱਗਦੀ ਹੈ। ਤੇ I think ਇਹ ਆਪਾਂ ਔਨ ਫਲੋਰ ਗਏ ਸੀ ਅਕਤੂਬਰ, this is October के आसपास की बात। तो सही में जब तक पहले पाँच सात आठ दिन शूट नहीं हो गया था, तब तक मैं बहुत घबराहट में थी।
ਸੋ ਬੱਚਿਆਂ ਦੇ ਨਾਲ ਕੰਮ ਕਰਕੇ ਤੁਹਾਨੂੰ ਕਿਵੇਂ ਲੱਗਿਆ?
ਅਹ ਬੱਚਿਆਂ ਨਾਲ ਕੰਮ ਕਰਨਾ ਬਹੁਤ ਔਖਾ ਹੈ, ਪਰ I think ਇਹ ਚਾਰੋਂ ਬੱਚੇ ਬਹੁਤ ਹੀ ਪਿਆਰੇ ਨੇ। ਅਹ ਢਿਮਰੀ ਨੇ ਬਹੁਤ ਵਧੀਆ ਕੰਮ ਕੀਤਾ ਹੈ, ਇੰਨਾ ਛੋਟਾ ਬੱਚਾ ਹੈ ਤੇ ਇਹ ਤਾਂ ਇਹ ਤਾਂ ਵੈਸੇ ਵੀ ਕਲਾਕਾਰ ਹੈ, ਇਹ ਤਾਂ ਐਕਸਪੀਰੀਅੰਸਡ ਐਕਟਰ ਹੈ ਤੇ ਇਹਦੀ ਐਕਟਿੰਗ ਮੈਨੂੰ ਬਹੁਤ ਸੋਹਣੀ ਲੱਗਦੀ ਹੈ। ਇਹਦੇ 'ਚ ਹੁਣ ਤੋਂ ਹੀ ਉਹ ਕਰਾਫਟ ਹੈ ਜਿਹੜਾ ਲੋਕਾਂ 'ਚ ਗਰੋ ਹੋਣ ਤੋਂ ਬਾਅਦ ਆਉਂਦਾ ਹੈ ਤੇ ਹੱਸਦੇ ਖੇਲਦੇ ਨਿਕਲ ਗਿਆ। I think ਮੈਂ ਤਾਂ ਬੱਚਿਆਂ ਨਾਲ ਥੋੜਾ ਬਹੁਤ ਹੀ ਸੀਨ ਸ਼ੂਟ ਕੀਤਾ ਹੈ, ਇਹਨਾਂ ਨੇ ਜ਼ਿਆਦਾ ਸ਼ੂਟ ਕੀਤਾ ਹੈ। Um It was fun. I remember ਆਪਾਂ ਇੱਕ ਸੀਨ ਕਰਦੇ ਪਏ ਸੀ ਜਿੱਥੇ ਇਹਨਾਂ ਨੇ ਆ ਕੇ ਮੈਨੂੰ ਹੱਗ ਕਰਨਾ ਸੀ, ਚਾਰੋਂ ਮੇਰੇ ਤੇ ਚੜ੍ਹ ਹੀ ਗਏ। ਮੈਂ ਬੱਚਿਓ ਥੋੜਾ ਆਰਾਮ ਨਾਲ, ਬਟ ਇਹੀ ਮਜ਼ਾ ਹੈ, ਇਹੀ ਮਜ਼ਾ ਕਰਦੇ ਕਰਦੇ ਆਪਾਂ ਸ਼ੂਟ ਕਰ ਲਿਆ।
ਕਿਉਂਕਿ ਜੇਕਰ ਅੱਜ ਕੱਲ੍ਹ ਦੀ ਯੰਗ ਜਨਰੇਸ਼ਨ ਦੀ ਮੈਂ ਗੱਲ ਕਰਾਂ, ਉਹਨਾਂ ਨੂੰ ਬੱਚੇ ਅਗਰ ਇੱਕ ਅੱਧਾ ਨਾਲ ਚਿੰਬੜਨਾ ਸ਼ੁਰੂ ਹੋ ਜੇ ਨਾ, ਤਾਂ ਉਹਨਾਂ ਨੂੰ ਬੜਾ ਇਰੀਟੇਟ ਜਿਹਾ ਹੁੰਦਾ। ਸੋ ਤੁਹਾਨੂੰ ਇਦਾਂ ਦਾ ਕੋਈ ਫੀਲ ਹੋ ਰਿਹਾ ਸੀ?
ਨਹੀਂ, ਮਤਲਬ ਮੈਨੂੰ ਬੱਚਿਆਂ ਨਾਲ ਮਜ਼ਾ ਆਉਂਦਾ ਹੈ ਤੇ ਮੈਨੂੰ ਤਾਂ ਮਜ਼ਾ ਆ ਰਿਹਾ ਸੀ ਇਹਨਾਂ ਚਾਰਾਂ ਨਾਲ। ਤੇ ਇਹ ਐਕਚੁਅਲੀ ਆਪਣਾ ਖਾਣ ਪੀਣ 'ਚ ਜ਼ਿਆਦਾ ਬਿਜ਼ੀ ਸੀਗੇ। ਇਹਨਾਂ ਨੇ ਖਾਣਾ ਪੀਣਾ, ਸੋਣਾ ਤੇ ਐਕਟਿੰਗ ਕਰਨਾ। ਐਕਚੁਅਲੀ I think ਅਸੀਂ ਸਾਰਿਆਂ ਨੂੰ ਇਹੀ ਕਰਨਾ ਚਾਹੀਦਾ, ਪਰ they were they were good, they were not that naughty.
ਸੋ ਬੱਚਿਆਂ ਨਾਲ ਖਾਸ ਕੋਈ ਮੈਮਰੀ?
ਹਾਂ, ਜਦੋਂ ਆਪਾਂ ਫੋਟੋ ਸ਼ੂਟ ਕਰ ਰਹੇ ਸੀਗੇ, ਮੈਂ ਆਪਣੇ ਪੇਜ ਤੇ ਵੀ ਸ਼ੇਅਰ ਕੀਤੀ, there was this photo shoot ਜਿੱਥੇ ਮੈਂ ਥੱਲੇ ਬੈਠੀ ਹਾਂ ਤੇ ਇੱਕ ਦੋ ਤਿੰਨ ਚਾਰ ਤੇ ਉੱਤੇ ਪ੍ਰਿੰਸ। ਉਹ ਬੱਚੇ ਜਦੋਂ ਮੇਰੇ ਸਰ ਤੇ ਚੜ੍ਹ ਰਹੇ ਸੀਗੇ ਨਾ, ਉਹ ਇੰਨਾ ਹੱਸ ਆਪਾਂ ਇੰਨਾ ਹੱਸੇ, ਉਹ ਇੱਕ ਫੋਟੋ ਲੈਣ 'ਚ ਇੰਨਾ ਟਾਈਮ ਲੱਗਾ, ਬਟ ਅਗੇਨ ਉਹ ਵੀ ਹੁਣ ਇੱਕ ਮੈਮਰੀ ਹੈ।
ਸੋ ਮੈਨੂੰ ਲੱਗਦਾ ਹੁਣ ਅ, ਤੁਸੀਂ ਕਹਿ ਰਹੇ ਹੋ ਕਿ ਮੈਨੂੰ ਮਾਰਸ਼ਲ ਆਰਟ ਦਾ ਹੈਗਾ ਸ਼ੌਂਕ, ਮੈਨੂੰ ਲੱਗਦਾ ਜਿਹੜੀ ਲੜਾਈ ਦਾ ਸੀਨ, ਮੈਨੂੰ ਲੱਗਦਾ ਅਦਿੱਤਿਆ ਸਰ ਨੂੰ ਕਹਿਣਾ ਪਏਗਾ ਕਿ ਬੱਚਿਆਂ ਨੂੰ ਬਚਾਉਣ ਲਈ ਜਿਹੜੀ ਨੈਕਸਟ ਤੁਹਾਡਾ ਆ ਰਿਹਾ ਪਾਰਟ, ਉਹਦੇ ਵਿੱਚ ਤੁਹਾਡਾ ਵੀ ਥੋੜਾ ਬਹੁਤਾ ਇੱਕ ਅੱਧਾ ਰੋਲ ਲੜਾਈ ਦਾ ਹੋਣਾ ਚਾਹੀਦਾ।
ਬਿਲਕੁਲ ਹੋਣਾ ਚਾਹੀਦਾ। ਮੈਂ ਐਕਚੁਅਲੀ ਜਦੋਂ ਸੀਨ ਆ ਰਿਹਾ ਸੀ, ਮੈਂ ਇੱਦਾਂ ਸਰ ਨੂੰ ਦੇਖ ਰਹੀ ਸੀ, ਮੈਂ ਟੈਲੀਪੈਥੀ ਕਰਨ ਦੀ ਕੋਸ਼ਿਸ਼ ਕਰ ਰਹੀ ਸੀ ਕਿ ਹੁਣ ਪੰਜਾਬ 'ਚ ਇੱਕ ਫੀਮੇਲ ਐਕਸ਼ਨ ਵੀ ਆਉਣਾ ਚਾਹੀਏ। ਜੇ ਅ, ਪੰਜਾਬੀ ਇੰਨਾ ਰਾਊਡੀ ਹੈ ਤੇ ਪੰਜਾਬੀ ਦੀ ਗਰਲਫ੍ਰੈਂਡ ਵੀ ਤਾਂ ਰਾਊਡੀ ਹੋਣੀ ਚਾਹੀਦੀ ਹੈ ਨਾ। ਤੇ ਨੈਕਸਟ ਉਹਦੇ 'ਚ ਆਪਾਂ ਫਿਰ ਮੈਂ ਸਰ ਨੂੰ ਕਵਾਂਗੀ, ਸਰ ਐਕਸ਼ਨ ਪਾ ਦਿਓ।
ਸੋ ਪੰਜਾਬੀ ਆ ਗਏ ਲਈ ਕੀ ਕਹੋਗੇ?
ਮੈਂ ਇਹੀ ਕਹੂੰਗੀ ਕਿ ਅ, ਸਭ ਤੋਂ ਪਹਿਲਾਂ ਤਾਂ I am grateful ਤੇ ਤੁਸੀਂ ਆਪਣੇ ਫੈਮਿਲੀ, ਫਰੈਂਡਸ, ਗਰਲਫ੍ਰੈਂਡਸ, ਬॉयਫ੍ਰੈਂਡਸ ਸਾਰਿਆਂ ਨੂੰ ਲੈ ਕੇ ਥੀਏਟਰ 'ਚ ਜਾਣਾ ਹੈ, ਕਿਉਂਕਿ ਇਹ ਸਾਰੇ ਜੌਨ ਸਾਰੇ ਏਜ ਗਰੁੱਪ ਨੂੰ ਕਵਰ ਕਰਦੀ ਹੈ ਤੇ ਤੁਸੀਂ ਉਹਨਾਂ ਨੂੰ ਲੈ ਕੇ ਜਾਣਾ ਹੈ, ਦੇਖਣੀ ਹੈ ਤੇ ਢੇਰ ਸਾਰਾ ਪਿਆਰ ਦੇਣਾ ਹੈ।